ਖ਼ਾਨ ਸਾਬ ਜੀ ਮੇਰੇ ਮਾਮਾ ਜੀ ਦੇ ਬੇਟੇ ਆ ਤੇ ਉਹਨਾਂ ਦੇ ਫਾਦਰ ਸਾਹਿਬ ਦਾ ਨਾਂ ਇਕਬਾਲ ਮੁਹੰਮਦ, ਪਿੰਡ ਭੰਡਾਲ ਦੋਨਾ ਤੇ ਮੇਰੇ ਸਕੇ ਮਾਮਾ ਜੀ ਜੀ। ਅੱਜ ਸਿਰਫ 17 ਦਿਨ ਹੋਏ ਆ ਤੇ 16 ਦਿਨਾਂ ਬਾਅਦ ਸਾਡੇ ਮਾਮਾ ਜੀ ਸਾਨੂੰ ਵਿਛੋੜਾ ਦੇ ਗਏ। ਦੁੱਖ ਦੀ ਘੜੀ ਇਸ ਤੋਂ ਵੱਧ ਕੇ ਹੋਰ ਕੋਈ ਨਹੀਂ ਹੋ ਸਕਦੀ ਕਿ ਇੱਕ ਪਰਿਵਾਰ ਤੇ ਇਕੱਠਾ ਹੀ ਦੁੱਖਾਂ ਦਾ ਪਹਾੜ ਡਿੱਗ ਪੈਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜੀ। ਤੇ ਸਭ ਤੋਂ ਵੱਡੀ ਦੁੱਖ ਦੀ ਘੜੀ ਤੇ ਇਹ ਆ ਕਿ ਕੁਝ ਸਮਾਂ ਪਾ ਲੈਂਦੇ ਜਾਂ, ਪਰ 14-15 ਦਿਨਾਂ ਦੇ ਵਿੱਚ ਦੋ ਮੌਤਾਂ ਹੋ ਜਾਣੀਆਂ, ਸਭ ਤੋਂ ਵੱਡਾ ਦੁੱਖ ਹੋਰ ਕਿਹੜਾ ਹੋ ਸਕਦਾ ਜੀ? ਹਾਂਜੀ, ਪੂਰੇ ਪੰਜਾਬ 'ਚ ਕੀ, ਹਿੰਦੁਸਤਾਨ ਤੋਂ ਬਾਹਰ ਵੀ ਬਹੁਤ ਵੱਡਾ ਨਾਮ ਕਮਾ ਲਿਆ ਛੋਟੀ ਜਿਹੀ ਉਮਰ ਦੇ ਵਿੱਚ। 1994 ਦਾ ਇਹਦਾ ਬਰਥ ਆ ਤੇ ਤਕਰੀਬਨ ਤੁਸੀਂ ਹੁਣ ਦੇਖ ਲਓ ਵੀ 2025 ਚੱਲਦਾ ਪਿਆ ਆ। ਇੰਨੇ ਕੁ ਸਮੇਂ ਦੇ ਵਿੱਚ, 29 ਕੁ ਸਾਲ ਦੇ ਵਿੱਚ ਵਿੱਚ ਬਹੁਤ ਜ਼ਿਆਦਾ ਵੱਡਾ ਨਾਂ ਕਮਾ ਲਿਆ ਜੀ। ਪੰਜਾਬ ਤੋਂ ਹੀ ਆ ਜੀ। ਜੱਦੀ ਪਿੰਡ ਜਿਹੜਾ ਹੈ ਇਹ ਭੰਡਾਲ ਦੋਨਾ, ਇਹ ਮੇਰੇ ਨਾਨਾ ਜੀ ਦਾ ਹੈ ਜੀ। ਤੇ ਕੁਝ ਪਰਿਵਾਰਕ ਮੈਂਬਰ ਜਦੋਂ ਪਾਕਿਸਤਾਨ ਦੀ ਵੰਡ ਹੋਈ ਆ, ਮੇਰੇ ਦੋ ਮਾਮੇ ਪਾਕਿਸਤਾਨ ਚਲੇ ਗਏ ਸੀ, ਬਾਕੀ ਪਰਿਵਾਰਕ ਜਿਹੜਾ ਕਿ ਸਾਰਾ ਇੱਥੇ ਰਹਿ ਗਿਆ ਸੀਗਾ। ਤੇ ਮੇਰੇ ਮੰਮਾ ਹੋਣੀ ਪੰਜ ਭੈਣਾਂ ਤੇ ਪੰਜ ਬ੍ਰਦਰ ਸੀਗੇ ਤੇ ਤਕਰੀਬਨ 10 ਮੈਂਬਰ ਸੀਗੇ। ਦੋ ਮਾਮਾ ਜੀ ਪਾਕਿਸਤਾਨ ਦੇ ਵਿੱਚ ਚਲੇ ਗਏ ਤੇ ਅੱਠ ਬਾਕੀ ਭੈਣ ਭਰਾ ਇੱਧਰ ਰਹਿ ਗਏ ਸੀ ਇੰਡੀਆ 'ਚ। ਕਿਉਂਕਿ ਮੈਂ ਖੁਦ ਕੱਲ੍ਹ ਇੱਕ ਕਿਰਿਆ ਤੇ ਗਿਆ ਹੋਇਆ ਸੀ, ਸਾਡੇ ਫਗਵਾੜਾ ਦੀ ਇਲਾਕੇ ਦੇ ਮੇਰਾ ਵੀਰ ਬਹੁਤ ਪਿਆਰਾ ਸਿੰਗਰ ਸੀ ਰਾਜੂ ਮਾਹੀ ਜੀ, ਮੈਂ ਉਹਨਾਂ ਦੀ ਕਿਰਿਆ ਤੇ ਬੈਠਾ ਸੀ ਤੇ ਅਰਦਾਸ ਹੋ ਕੇ ਹਟੀ ਤੇ ਜਦੋਂ ਮੈਨੂੰ ਇਹਨਾਂ ਦਾ ਫੋਨ ਚਲਾ ਗਿਆ ਕਿ ਮਾਮਾ ਜੀ ਪੂਰੇ ਹੋ ਗਏ, ਮੈਂ ਉੱਥੋਂ ਹੀ ਨਿਕਲ ਚੁੱਕਿਆ।
ਇਹਦੇ ਫਾਦਰ ਸਾਹਿਬ ਬਿਮਾਰ ਬਮੂਰ ਸੀਗੇ ਜਾਂ
ਨਹੀਂ ਜੀ, ਬਿਮਾਰ ਕੁਛ ਵੀ ਨਹੀਂ ਸੀਗੇ, ਹੱਸਦੇ ਖੇਡਦੇ ਸੀਗੇ। ਤੇ ਤਕਰੀਬਨ ਪਰਸੋਂ ਰਾਤੀਂ ਇੱਥੋਂ ਗਏ ਆ ਫਗਵਾੜੇ ਨੂੰ, 10 ਵਜੇ ਘਰੋਂ ਗਏ ਆ ਤੇ ਕੱਲ੍ਹ ਬੜਾ ਸੋਹਣਾ ਹੱਸਦੇ ਖੇਡਦੇ ਸਬਜ਼ੀਆਂ ਤੱਕ ਵੀ ਖ਼ਾਨ ਸਾਬ ਦੇ ਨਾਲ ਜਾ ਕੇ ਲੈ ਕੇ ਆਏ ਆ। ਤੇ ਮਾਰਕੀਟ ਜਾਣਾ ਸੀਗਾ ਤੇ ਕਹਿੰਦੇ ਮੈਂ ਬਾਥਰੂਮ ਜਾ ਆਵਾਂ। ਜਦੋਂ ਬਾਥਰੂਮ 'ਚ ਗਏ ਤੇ 10-15 ਮਿੰਟ ਬੀਤ ਗਏ, ਇਹ ਕਹਿੰਦੇ ਵੀ ਡੈਡੀ ਬਾਹਰ ਨਹੀਂ ਆਇਆ। ਜਦੋਂ ਦਰਵਾਜ਼ਾ ਖੜਕਾਇਆ ਤੇ ਦਰਵਾਜ਼ਾ ਕਿਸੇ ਨੇ ਹੂੰ ਨਾ ਹਾਂ ਕੁਛ ਨਹੀਂ ਕਿਹਾ। ਤੇ ਫਿਰ ਖ਼ਾਨ ਸਾਬ ਦੱਸਦਾ ਪਿਆ, ਕਹਿੰਦਾ ਵੀ ਅਸੀਂ ਦਰਵਾਜ਼ਾ ਤੋੜ ਕੇ ਬਾਹਰੋਂ ਜਦੋਂ ਦੇਖਿਆ ਤੇ ਡੈਡੀ ਅੰਦਰ ਬਿਲਕੁਲ ਐਂ ਟੇਢੇ ਲਟਕੇ ਹੋਏ ਸੀਗੇ। ਫਿਰ ਉੱਥੋਂ ਚੱਕ ਕੇ ਫਟਾਫਟ ਆਪਣੇ ਫਗਵਾੜੇ ਦੇ ਅੰਦਰ ਗਾਂਧੀ ਹੌਸਪੀਟਲ ਦੇ ਵਿੱਚ ਲੈ ਕੇ ਗਏ ਤੇ ਉਹਨਾਂ ਨੇ ਜਵਾਬ ਦੇ ਦਿੱਤਾ। ਫਿਰ ਝਾਵਰ ਹੌਸਪੀਟਲ ਦੇ ਵਿੱਚ ਗਏ ਤੇ ਉਹਨਾਂ ਨੇ ਦੱਸਿਆ, ਫਿਰ ਜਲੰਧਰ ਵੀ ਆਏ, ਮਤਲਬ ਹੌਸਪੀਟਲਾਂ ਦੇ ਵਿੱਚ, ਉਹ ਕਹਿੰਦੇ ਨਹੀਂ ਜੀ, ਇਹ ਖਤਮ ਹੋ ਚੁੱਕੇ ਆ ਜੀ ਹੁਣ। ਨਹੀਂ ਜੀ, ਕਿਉਂਕਿ ਹਰ ਇੱਕ ਮਾਂ-ਬਾਪ ਦਾ ਸੁਪਨਾ ਇਹੀ ਹੁੰਦਾ ਕਿ ਸਾਡਾ ਬੱਚਾ ਪੜ੍ਹ ਲਿਖ ਕੇ ਕੋਈ ਵੱਡਾ, ਕੋਈ ਵਕੀਲ ਬਣੇ, ਕੋਈ ਡਾਕਟਰ ਬਣੇ ਜਾਂ ਕੁਛ ਵੀ ਬਣੇ, ਹਰ ਇੱਕ ਦੀ ਆਸ ਹੁੰਦੀ ਆ। ਤੇ ਲੇਕਿਨ ਇਹਦੀ ਜਿਹੜੀ ਲਗਨ ਸੀ ਸੰਗੀਤ ਵਿੱਚ ਸੀਗੀ, ਉਹ ਸੰਗੀਤ ਨੂੰ ਪੂਰਾ ਕਰਦਾ ਹੋਇਆ ਤੇ ਕੱਲਾ ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ ਨਹੀਂ, ਹਿੰਦੁਸਤਾਨ ਤੋਂ ਬਾਹਰ ਵੀ ਇਹਨੇ ਆਪਣਾ ਨਾਮ ਕਮਾਇਆ। ਸਾਰੇ ਪਾਸੇ ਖ਼ਾਨ ਸਾਬ, ਖ਼ਾਨ ਸਾਬ ਹੀ ਹੋਈ ਪਈ ਸੀ। ਤੇ ਜਿਸ ਦਿਨ ਸਾਡੇ ਮਾਮੀ ਜੀ ਪੂਰੇ ਹੋਏ ਆ ਤੇ ਇਹਦਾ ਕੈਨੇਡਾ ਦੇ ਵਿੱਚ ਸ਼ੋਅ ਸੀਗਾ ਤੇ ਉਹ ਸ਼ੋਅ ਛੱਡ ਕੇ ਫਿਰ ਵਾਪਸ ਆਉਣਾ ਪਿਆ ਜੀ।